ਮਾਛੀਵਾੜਾ ਪੁਲਿਸ ਨੂੰ ਅੱਜ ਵੱਡੀ ਸਫਲਤਾ ਹਾਸਲ ਹੁੰਦੀ ਹੋਈ ਨਜ਼ਰ ਆਈ, ਜਿੱਥੇ ਕਿ ਇਲਾਕੇ 'ਚ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ ਹਥਿਆਰ ਵੀ ਬਰਾਮਦ ਹੋਏ ਨੇ ਤੇ ਨੌ ਮੋਬਾਈਲ ਵੀ ਬਰਾਮਦ ਹੋਏ ਨੇ, ਜੋ ਕਿ ਚੋਰੀ ਦੇ ਵੀ ਦੱਸੇ ਜਾ ਰਹੇ ਨੇ। ਮਾਛੀਵਾੜਾ ਪੁਲਿਸ ਨੂੰ ਇਹ ਵੱਡੀ ਸਫਲਤਾ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਲਾਕੇ 'ਚ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ, ਜਿਨ੍ਹਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਤੇਜ਼ੀ ਦੇ ਨਾਲ ਮਾਛੀਵਾੜਾ ਪੁਲਿਸ ਨੇ ਇਹਨਾਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਕਿਰਪਾਨਾਂ, ਦਾਤਰ, ਲੁੱਟ ਖੋਹ ਕੀਤੇ ਪੈਸੇ ਤੇ ਨੌ ਮੋਬਾਈਲ ਬਰਾਮਦ ਕੀਤੇ ਗਏ ਹਨ। ਉੱਥੇ ਹੀ ਅੱਜ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਤਿੰਨਾਂ ਨੂੰ ਕਿਸ ਤਰ੍ਹਾਂ ਜੋ ਹੈ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀ ਚੱਲ ਰਹੀ ਹੈ। ਤਾਂ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਮਾਛੀਵਾੜਾ ਪੁਲਿਸ ਦੀ ਪ੍ਰੈਸ ਵਾਰਤਾ ਵੱਲ।
ਸਰ, ਕੀ ਮਾਮਲਾ ਜੀ ਜਿਹੜਾ ਕਾਨਫਰੰਸ ਕੀਤੀ ਹੈ?
ਇਹ ਸਾਡੇ ਸਮਰਾਲਾ ਦੇ ਮਾਛੀਵਾੜੇ ਦੇ ਏਰੀਏ ਦੇ ਵਿੱਚ ਕੁਛ ਜਿਹੜੀਆਂ ਚਾਰ ਪੰਜ ਛੇ ਵਾਰ ਚਾਰ ਪੰਜ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸੀ। ਸਮਰਾਲੇ ਇੱਕ ਦੁਕਾਨਦਾਰ ਤੋਂ ਜਿਹੜਾ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਤਿੰਨ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ, ਦਾਤਰ ਵਗੈਰਾ ਦਿਖਾ ਕੇ। ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਤੂਰ ਫਾਰਮ ਹੈ ਇੱਥੇ ਨਹਿਰ ਦੇ ਕਿਨਾਰੇ ਤੇ, ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ, ਨਹਾ ਰਹੇ ਸੀ, ਉਹਨਾਂ ਤੋਂ ਕਿਰਪਾਨ ਉਹਦੇ ਹੱਥ ਇੱਕ ਤੇ ਮਾਰ ਕੇ ਬਾਂਹ ਤੇ ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸੀ। ਇਸ ਸੰਬੰਧੀ ਸਾਡਾ ਜਿਹੜਾ ਐਸਐਚਓ ਮਾਛੀਵਾੜਾ ਦੇ ਸਮਰਾਲਾ, ਸਾਡੀਆਂ ਟੀਮਾਂ ਤੇ ਸਪੈਸ਼ਲ ਬ੍ਰਾਂਚ ਅਸੀਂ ਲਗਾਏ ਹੋਏ ਸੀ। ਕੱਲ ਸਵੇਰੇ ਇਸੇ ਗੈਂਗ ਨੇ ਚਾਲਾ ਪਿੰਡ ਜਿਹੜਾ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ, ਉੱਥੇ ਇੱਕ ਸੰਗਤ ਜਿਹੜੀ ਬੱਸ ਦੇ ਵਿੱਚ ਆ ਰਹੀ ਸੀ, ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਹੈ, ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਹ ਤੋਂ ਵੀ ਜਿਹੜੀ ਆ ਸਟੋਰ ਪੈਸੇ ਖੋਹਣ ਖੋਹੇ ਹੋਏ। ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕੱਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਹੋਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਮੀਡੀਏਟਲੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ। ਕੱਲ ਸਵੇਰ ਤੋਂ ਹੀ ਅਸੀਂ ਆਪਰੇਸ਼ਨ ਨੂੰ ਜਿਹੜਾ ਬੜੇ ਸੁਚੱਜੇ ਢੰਗ ਨਾਲ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ। ਜਿਵੇਂ ਹੀ ਸਾਨੂੰ ਕੱਲ ਇੱਕ ਡੇਢ ਵਜੇ ਦੇ ਲਾਗੇ ਸੈਕਰਡ ਹਾਰਟ ਸਕੂਲ ਦੇ ਲਾਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ, ਜਿਹੜੇ ਲੁਟੇਰੇ ਸੀ ਡਾਕਾ ਮਾਰਨ ਵਾਲੇ, ਇਹਦੇ ਮਗਰ ਸਾਡੇ ਦੋਨੇ ਐਸਐਚਓ ਦੇ ਸਪੈਸ਼ਲ ਬ੍ਰਾਂਚ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ। ਸੈਕਰਡ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਹੋਇਆਂ ਦੀ ਜਿਹੜੀ ਗੱਡੀ ਆ, ਉੱਥੇ ਧੱਸ ਗਈ ਸੀ। ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ, ਤਿੰਨ ਮੁਲਜ਼ਮ, ਮਨੀਸ਼ ਹੈ ਮਾਛੀਵਾੜਾ ਸਾਹਿਬ ਦਾ, ਤਜਿੰਦਰ ਹੈ ਤੇ ਹਰਜੋਤ ਹੈ। ਇਹਨਾਂ ਚੋਂ ਦੋ ਮੁਲਜ਼ਮ ਜਿਹੜੇ ਮਾਛੀਵਾੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਹੈ। ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕੀਤਾ, ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟ ਜਿਹੜੇ ਆ ਖੋਏ ਹੋਏ ਮੋਬਾਈਲ ਆ, ਨੌ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ। ਇਸ ਤੋਂ ਬਿਨਾਂ ਜਿਹੜੀ ਇਹਨਾਂ ਨੇ ਵਰਨਾ ਕਾਰ ਉੱਥੇ ਬੱਸ ਤੇ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ, ਵਰਨਾ ਕਾਰ ਚਿੱਟੇ ਰੰਗ ਦੀ ਸੀ, ਪੀ ਬੀ ਜ਼ੀਰੋ ਅੱਠ ਵੀ ਵੀਹ ਚੌਵੀ ਨੰਬਰ ਜਿਹੜਾ ਓਰੀਜਨਲ ਨੰਬਰ। ਪਰ ਜਦੋਂ ਅਸੀਂ ਕੱਲ੍ਹ ਫੜੇ ਆ, ਉਦੋਂ ਉਹਨਾਂ ਨੇ ਫੇਕ ਨੰਬਰ ਲਾਇਆ ਸੀ, ਪੀ ਬੀ ਜ਼ੀਰੋ ਅੱਠ ਵੀ ਚੌਵੀ ਵੀ ਲਾਇਆ ਸੀ ਉਲਟਾ ਕਰਕੇ।
ਤੇ ਜਿਸ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਦਸ ਦੋ ਤੇ ਤਿੰਨ ਸੌ ਗਿਆਰਾਂ ਬੀਐਨਐਸ ਅਸੀਂ ਦਰਜ ਕੀਤਾ ਹੈ। ਇਸ ਤੋਂ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟ-ਖੋਹ ਦਾ ਮੁਕੱਦਮਾ ਸਮਰਾਲੇ ਵੀ ਦਰਜ ਹੈ। ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ ਸੱਤ ਵਾਰਦਾਤਾਂ ਸਾਡੀਆਂ ਅਸੀਂ ਟਰੇਸ ਕੀਤੀਆਂ ਲੁੱਟ ਖੋਹ ਦੀ।
ਕੀ ਸਮਰਾਲੇ ਤੋਂ ਬਿਨਾਂ ਕਿਤੇ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਪਾਏ ਗਏ ਨੇ?
ਨਹੀਂ, ਸਮਰਾਲੇ ਤੋਂ ਇਹ ਕੱਲ੍ਹ ਹੀ ਅਰੈਸਟ ਕੀਤੇ ਆ। ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਲੈ ਕੇ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਾਰੇ ਆਊਗਾ, ਕਿਉਂਕਿ ਮੁਕੱਦਮੇ ਤਾਂ ਇਹਨਾਂ ਦੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰਡ ਨਹੀਂ ਹੈ, ਜਿਵੇਂ ਵਿਚਾਰੇ ਕੁਲਫੀ ਵਾਲਾ ਤੋਂ ਗਏ ਤਾਂ ਇਹਦੀ ਦਾਤਰ ਜਾਂ ਕਿਰਪਾਨਾਂ ਦਿਖਾ ਕੇ ਪੈਸੇ ਖੋਹ ਲਏ, ਇਹੋ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰਡ ਨਹੀਂ ਆ। ਪਰ ਜਿਹੜੇ ਅੱਠ ਨੌ ਮੋਬਾਈਲ ਜਿਹੜੇ ਫੜੇ ਨੌ, ਇਹ ਤਾਂ ਇਹਨਾਂ ਨਾਲ ਖੋਹੇ ਹੋਏ ਆ ਤੇ ਅੱਡ ਅੱਡ ਥਾਵਾਂ ਤੋਂ, ਮਾਛੀਵਾੜਾ ਤੇ ਸਮਰਾਲਾ ਏਰੀਏ ਚੋਂ, ਨਾਲ ਜੇ ਕੋਈ ਕੂਮ ਕਲਾਂ ਵਗੈਰਾ ਜਾਂ ਕੁਹਾੜਾ ਇਸ ਪਾਸੋਂ ਵੀ ਇਹਨਾਂ ਦੇ ਹੁਣ ਆਇਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਖੋਹੇ ਆ।
ਇਹਨਾਂ ਦਾ ਸਰ ਲੁੱਟ ਖੋਹ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨੁਸ਼ਿਆਂ ਦਾ ਵੀ?
ਮੈਨੇ ਇਹਦਾ ਡੱਕ ਲੁੱਟ ਖੋਹ ਕੀ, ਡਾਕੇ ਮਾਰਿਆ ਨੇ, ਡਾਕੇ ਮਾਰਿਆ ਨੇ। ਜਿਵੇਂ ਪੰਜ ਬੰਦੇ ਆਉਂਦੇ ਸੀ ਵਰਨਾ ਕਾਰ ਦੇ ਵਿੱਚ, ਇਹ ਤਕਰੀਬਨ ਪੰਦਰਾਂ ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਏਰੀਏ 'ਚ।
ਹਾਂਜੀ।
ਕੋਈ ਹੋਰ ਹਥਿਆਰ ਵਗੈਰਾ ਵੀ ਸੀਗੇ ਸਰ ਇਹਨਾਂ ਕੋਲ ਜਾਂ ਕੋਈ?
ਨਹੀਂ ਨਹੀਂ, ਕਿਰਪਾਨਾਂ ਤੇ ਦਾਤਰ ਇਹੀ ਹਥਿਆਰ।